ਵੱਖ-ਵੱਖ ਜਥੇਬੰਦੀਆਂ ਤੋਂ ਆਏ ਆਗੂ ਸਾਹਿਬਾਨ, ਟੀਚਰ ਸਾਹਿਬਾਨ, ਉਹਨਾਂ ਦਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਬੜਾ ਸੋਹਣਾ ਕਿਸੇ ਲਿਖਾਰੀ ਨੇ ਲਿਖਿਆ ਕਿ ਜਿਹੜੀਆਂ ਕੌਮਾਂ ਸੰਘਰਸ਼ ਨਹੀਂ ਕਰਦੀਆਂ, ਉਹ ਖਤਮ ਹੋ ਜਾਂਦੀਆਂ। ਜ਼ਿੰਦਗੀ ਵਿੱਚ ਅੱਗੇ ਵਧਣ ਲਈ ਹਮੇਸ਼ਾ ਸੰਘਰਸ਼ ਦਾ ਓਟ ਆਸਰਾ ਉਹ ਲੈਣਾ ਪੈਂਦਾ। ਜੇਕਰ ਆਪਾਂ ਸੰਘਰਸ਼ ਤੋਂ ਮੁਨਕਰ ਹੋ ਕੇ ਘਰੇ ਬੈਠ ਜਾਈਏ ਤਾਂ ਉਹਦਾ ਜਿਹੜਾ ਰਿਜ਼ਲਟ ਆ, ਇਹ ਸਰਕਾਰਾਂ, ਇਹ ਜਿਹੜੇ ਕਾਰਪੋਰੇਟ ਘਰਾਣੇ ਚਲਾ ਰਹੇ ਆ, ਉਹ ਪਹਿਲਾਂ ਹੀ ਜਿਹੜੇ ਆਮ ਲੋਕਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਜੇਕਰ ਇਹ ਲੋਕ ਸੜਕਾਂ ਉੱਪਰ ਨਾ ਆਉਣ ਤਾਂ ਇਹ ਜਿਹੜੀਆਂ ਸਰਕਾਰਾਂ ਨੇ, ਇਹ ਕੋਈ ਜ਼ਿਆਦਾ ਸਮਾਂ ਨਾ ਲਾਉਣ ਸਭ ਕੁਝ ਖਤਮ ਕਰਨ ਨੂੰ। ਇਹਦੀ ਇੱਕ ਬੜੀ ਵੱਡੀ ਉਦਾਹਰਨ ਆ, ਜਿਹੜੇ ਸਾਥੀਆਂ ਨੂੰ ਰੁਜ਼ਗਾਰ ਦੇਣ ਤੋਂ ਬਾਅਦ ਉਹਨਾਂ ਸਾਥੀਆਂ ਨੂੰ ਟਰਮੀਨੇਸ਼ਨ ਆਰਡਰ ਜਾਰੀ ਕੀਤੇ ਨੇ। ਦੇਖੋ, ਉੱਥੇ ਸਰਕਾਰ ਕਹਿ ਰਹੀ ਹੈ ਕਿ ਇਹ ਕੋਰਟ ਦਾ ਫੈਸਲਾ ਸਾਨੂੰ ਲਾਗੂ ਕਰਨਾ ਪੈਣਾ, ਪਰ ਬੜੇ ਇਹੋ ਜਿਹੇ ਫੈਸਲੇ ਪਹਿਲਾਂ ਆਏ ਹੋਏ ਆ ਜਿਹੜੇ ਕੋਰਟ ਵੱਲੋਂ ਵਾਰ-ਵਾਰ ਕੰਟੈਂਪਟਾਂ ਲਾਉਣ ਦੇ ਬਾਵਜੂਦ ਵੀ ਲਾਗੂ ਨਹੀਂ ਕੀਤੇ ਜਾ ਰਹੇ, ਜਿਵੇਂ ਪੁਰਾਣੀ ਪੈਨਸ਼ਨ, ਜਿਵੇਂ ਪੁਰਾਣਾ ਪੇ ਸਕੇਲ, ਉਹ ਹਜੇ ਤੱਕ ਨਹੀਂ ਲਾਗੂ ਕੀਤਾ ਗਿਆ। ਉਹ ਵੀ ਕੋਰਟ ਦੇ ਵਿੱਚੋਂ, ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿੱਤ ਚੁੱਕੇ ਆ। ਪਰ ਜਿਹੜਾ ਇਹ ਮੁੱਦਾ ਸੀ ਕਿ ਇਹ ਸਾਥੀ ਜਿਹੜਾ ਰਿਜ਼ਰਵੇਸ਼ਨ ਦਾ ਕੋਈ ਰੌਲਾ ਸੀਗਾ, ਕੋਈ ਕੇਸ ਚੱਲਦਾ ਸੀਗਾ, ਉਹਨੂੰ ਇਹਨਾਂ ਲਾਗੂ ਕਰਨ ਲਈ ਕੋਈ ਜ਼ਿਆਦਾ ਸਮਾਂ ਨਹੀਂ ਲਾਇਆ, ਦੋ ਚੌ ਮਹੀਨਿਆਂ ਦੇ ਵਿੱਚ ਵੀ ਲਾਗੂ ਕਰ ਦਿੱਤਾ। ਇੱਥੋਂ ਸਰਕਾਰ ਦੀ ਮਨਸ਼ਾ ਸਾਫ਼ ਜ਼ਾਹਿਰ ਹੁੰਦੀ ਆ ਕਿ ਜੇਕਰ ਜਿਹੜੇ ਫੈਸਲੇ ਕੋਰਟ ਦੇ ਵਿੱਚੋਂ ਸਰਕਾਰ ਦੇ ਹੱਕ ਵਿੱਚ ਆਉਂਦੇ ਆ, ਉਹਨਾਂ ਨੂੰ ਲਾਗੂ ਕਰਨ ਲਈ ਸਰਕਾਰ ਜ਼ਿਆਦਾ ਤਤਪਰ ਰਹਿੰਦੀ ਆ, ਤੇ ਜਿਹੜੇ ਫੈਸਲਿਆਂ ਦੇ ਨਾਲ ਸਰਕਾਰ ਦਾ ਕੋਈ ਨੁਕਸਾਨ ਹੁੰਦਾ, ਸਰਕਾਰ ਦੇ ਕੋਈ ਵਿੱਤੀ ਬੋਝ ਪੈਂਦਾ, ਉਹ ਫੈਸਲੇ ਲਾਗੂ ਕਰਨ ਵਿੱਚ ਸਰਕਾਰ ਆਨਾਕਾਨੀ ਕਰਦੀ ਆ, ਵਾਰ-ਵਾਰ ਸੁਪਰੀਮ ਕੋਰਟ ਦਾ ਰੁਖ ਕਰਦੀ ਆ। ਤਾਂ ਸੁਪਰੀਮ ਕੋਰਟ ਦੇ ਵਿੱਚੋਂ ਵੀ ਇਹਨਾਂ ਦੀਆਂ ਅਪੀਲਾਂ, ਦਲੀਲਾਂ ਉਹ ਸਾਰੀਆਂ ਖਾਰਜ ਹੋਣ ਦੇ ਬਾਵਜੂਦ ਹਜੇ ਤੱਕ ਉਹ ਫੈਸਲੇ ਪੰਜਾਬ ਦੇ ਮੁਲਾਜ਼ਮਾਂ ਤੇ ਜੋ ਪੰਜਾਬ ਪੇ ਸਕੇਲ ਦਾ ਮੁੱਦਾ ਸੀ, ਛੇਵੇਂ ਪੇ ਕਮਿਸ਼ਨ ਦਾ, ਉਹ ਹਜੇ ਤੱਕ ਲਾਗੂ ਨਹੀਂ ਕੀਤਾ। ਪਰ ਜਿਹੜੇ ਸਾਥੀ ਇਹਨਾਂ ਨੂੰ ਨੌਕਰੀ ਤੋਂ ਬਾਹਰ ਕੱਢਣ ਲਈ ਇੱਕ ਹਾਈ ਕੋਰਟ ਦਾ ਫੈਸਲਾ ਸੀ, ਉਹ ਇਹਨਾਂ ਬਦੋ ਮਿੰਟੋ ਮਿੰਟੀ ਲਾਗੂ ਕਰਕੇ ਸੱਤ ਅੱਠ ਸੌ ਮੁਲਾਜ਼ਮ ਜਿਹੜਾ ਪ੍ਰਭਾਵਿਤ ਕਰ ਦਿੱਤਾ। ਤਾਂ ਇੱਥੇ ਸਰਕਾਰ ਨੂੰ ਅਸੀਂ ਦੱਸਣਾ ਚਾਹਾਂਗੇ, ਇਹ ਜੋ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਤੁਹਾਡਾ ਇਹ ਨਾਦਰਸ਼ਾਹੀ ਫਰਮਾਨ ਆ ਜਿਹੜਾ ਉਹ ਲਾਗੂ ਨਹੀਂ ਹੋਣ ਦੇਣਗੇ। ਇਹ ਤੁਹਾਨੂੰ ਅੱਗੇ ਵੀ ਤੁਸੀਂ ਆਪਦੇ ਫੈਸਲੇ ਜਿਹੜੇ ਲੈ ਕੇ ਆ ਉਹ ਵਾਪਸ ਲੈਂਦੇ ਹੋ, ਪਹਿਲਾਂ ਗੱਲ ਕਰ ਲੈਂਦੇ ਹੋ, ਬਾਅਦ ਚੋਂ ਫੈਸਲਾ ਵਾਪਸ ਲੈਂਦੇ ਹੋ, ਤਾਂ ਉਹ ਦਿਨ ਦੂਰ ਨਹੀਂ ਤੁਹਾਨੂੰ ਇਹਨਾਂ ਮੁਲਾਜ਼ਮਾਂ ਦੇ ਸੰਘਰਸ਼ ਅੱਗੇ ਝੁਕਣਾ ਪਊਗਾ। ਤੁਸੀਂ ਇਹ ਜਿਹੜਾ ਫੈਸਲਾ ਰੀਕਾਸਟ ਕਰਕੇ ਸਾਡੇ ਸਾਥੀਆਂ ਨੂੰ ਬਾਹਰ ਕੱਢਣ ਦਾ ਲਿਆ, ਇਹ ਤੁਹਾਨੂੰ ਵਾਪਸ ਲੈਣਾ ਪਊਗਾ। ਨਹੀਂ ਤਾਂ ਉੱਨੀ ਤਰੀਕ ਨੂੰ ਤੁਹਾਨੂੰ ਜਿਹੜਾ ਲੁਧਿਆਣੇ ਦੀ ਜਿਮਨੀ ਚੋਣ ਆ ਉਹਦੇ ਵਿੱਚ ਪਤਾ ਲੱਗ ਜੂਗਾ। ਉਸ ਤੋਂ ਬਾਅਦ ਦੋ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਲੈਕਸ਼ਨ ਹੋਣਾ ਉਹਦੇ ਵਿੱਚ ਬਾਨਵੇਂ ਤੋਂ ਜ਼ੀਰੋ ਹੁੰਦਿਆਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਾ। ਜਿਹੜਾ ਸੱਤਾ ਦਾ ਨਸ਼ਾ, ਸੱਤਾ ਦੇ ਨਸ਼ੇ ਦੇ ਵਿੱਚ ਇਸ ਟਾਈਮ ਜਿਹੜੀ ਪੰਜਾਬ ਸਰਕਾਰ ਅੰਨੀ ਹੋ ਚੁੱਕੀ ਆ, ਤਾਂ ਜਿਹੜਾ ਅੰਨਾ ਹੋ ਜਾਂਦਾ ਬੰਦਾ ਉਹ ਕੰਧਾਂ ਕੋਠਿਆਂ 'ਚ ਹੀ ਵੱਜਦਾ। ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਇਹਨਾਂ ਨੂੰ ਕੰਧਾਂ ਕੋਠਿਆਂ 'ਚ ਵੱਜੋਗੇ। ਦੂਜੀਆਂ ਸਰਕਾਰਾਂ ਨੇ ਵੀਹ ਵੀਹ ਪੱਚੀ ਪੱਚੀ ਸਾਲ ਰਾਜ ਕਰਕੇ ਲੋਕਾਂ ਨੇ ਪਿੰਡਾਂ 'ਚ ਨਹੀਂ ਸੀ ਵੜਨ ਦਿੱਤਾ, ਤਾਂ ਇਹਨਾਂ ਦੇ ਸੱਤਾ ਦੇ ਹੋਣ ਦੇ ਵਿੱਚ ਵੀ ਅੱਜ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਗਿਆ। ਲੋਕਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ, ਕਿਸਾਨਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ, ਮਜ਼ਦੂਰਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ। ਜਦੋਂ ਓਪੋਜੀਸ਼ਨ ਵਿੱਚ ਆਪਾਂ ਹੁੰਨੇ ਆ, ਇਹੀ ਸਰਕਾਰ ਓਪੋਜੀਸ਼ਨ 'ਚ ਆ, ਜਿਹੜੇ ਅੱਜ ਆਪਾਂ ਧਰਨੇ ਲਗਾਉਣੇ ਇਹਨਾਂ ਧਰਨਿਆਂ ਦੇ ਵਿੱਚ ਆਣ ਕੇ ਬੈਠਦੇ ਸੀ, ਅੱਜ ਇਹਨਾਂ ਨੂੰ ਇਹ ਧਰਨੇ, ਇਹ ਕੋਈ ਇਹੋ ਜਿਹਾ ਕਾਨੂੰਨ ਪਾਸ ਕਰਨ ਲਈ ਸੋਚ ਰਿਹਾ ਕਿ ਧਰਨਾ ਕੋਈ ਲਾ ਨਾ ਸਕੇ ਮੁਲਾਜ਼ਮ। ਤਾਂ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਉਹ ਇਹਨਾਂ ਦੀਆਂ ਕਾਮਯਾਬ ਨਹੀਂ ਹੋਣਗੀਆਂ। ਸੰਘਰਸ਼ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਸੰਘਰਸ਼ ਕਰਦੇ ਰਹਿਣਗੇ। ਤੁਹਾਡੇ ਜਿਹੜੇ ਲੋਕ ਵਿਰੋਧੀ ਫੈਸਲੇ ਆ ਉਹਦੇ ਤੇ ਆਵਾਜ਼ ਉੱਠਦੀ ਰਹੂਗੀ। ਜੇਕਰ ਇਹ ਜਿਹੜੇ ਸ਼ਹੀਦਾਂ ਸ਼ਹੀਦਾਂ ਦੀ ਧਰਤੀ ਆ, ਇੱਥੇ ਸਿਰ ਦੇ ਕੇ ਸਰਦਾਰੀਆਂ ਲਈਆਂ ਨੇ, ਸਿਰ ਦੇ ਕੇ ਆਪਦੇ ਜਿਹੜੇ ਦੇਸ਼ ਨੂੰ ਉਹ ਬਚਾਇਆ ਸੀ, ਤਾਂ ਜੇਕਰ ਹੁਣ ਵੀ ਜੇ ਕੋਈ ਲੋੜ ਪਈ ਆ, ਇਹ ਉਹਨਾਂ ਦੇ ਹੀ ਵਾਰਸ ਨੇ, ਇਹ ਆਪਣਾ ਹੁਣ ਵੀ ਸਿਰ ਦੇਣ ਤੋਂ ਕਦੀ ਪਿੱਛੇ ਨਹੀਂ ਹਟਣਗੇ। ਨਾ ਕੋਈ ਮਨ ਵਿੱਚ ਡਰ ਲੈ ਕੇ ਇਹ ਘਰੋਂ ਨਿਕਲਦੇ ਆ, ਨਾ ਜਦੋਂ ਸੰਘਰਸ਼ ਦੇ ਵਿੱਚ ਆਉਂਦੇ ਆ ਨਾ ਕੋਈ ਮਨ ਦੇ ਵਿੱਚ ਡਰ ਰੱਖਦੇ ਆ। ਮੈਂ ਇਹੀ ਕਹਿਣਾ ਚਾਹਾਂਗਾ ਸਰਕਾਰ ਕੋਲ, ਸਰਕਾਰ ਨੂੰ ਇਹਨਾਂ ਮੁਲਾਜ਼ਮਾਂ ਦੇ ਜਿਹੜੇ ਮੁੱਦੇ ਆ ਫੌਰੀ ਤੌਰ ਤੇ ਹੱਲ ਕਰਨੇ ਚ ਪੈਣਗੇ, ਨਹੀਂ ਤਾਂ ਜਿਸ ਤਰ੍ਹਾਂ ਦੂਜੀਆਂ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਈ ਆ, ਅੱਜ ਉਹ ਜਿਹੜੇ ਐਮ ਐਲ ਏ ਵੀਹ ਵੀਹ ਪੱਚੀ ਪੱਚੀ ਗੱਡੀਆਂ ਲੈ ਕੇ ਪਿੰਡਾਂ 'ਚ ਭੋਗਾਂ ਤੇ ਆਉਂਦੇ ਸੀ, ਅੱਜ ਅਲਟੋ ਗੱਡੀ ਦੇ ਵਿੱਚ ਇਕੱਲਾ ਹੀ ਐਮ ਐਲ ਏ ਆਇਆ ਹੁੰਦਾ, ਨਾਲ ਇੱਕ ਗਨਮੈਨ ਨਹੀਂ ਹੁੰਦਾ। ਤੇ ਇਹਨਾਂ ਦੇ ਨਾਲ ਉਹਨਾਂ ਦੇ ਨਾਲ ਤਾਂ ਡਰਾਈਵਰ ਆਉਂਦਾ। ਤੁਸੀਂ ਆਉਣ ਵਾਲੇ ਟਾਈਮ 'ਚ ਵੇਖਿਓ ਆਪਦੀ ਗੱਡੀ ਆਪ ਚਲਾ ਕੇ ਆਏ ਨੇ, ਉਹ ਜ਼ਿਆਦਾ ਤਾਂ ਸਕੂਟਰਾਂ ਤੇ ਆ ਜਾਣੇ, ਇਹਨਾਂ ਕੋਲ ਗੱਡੀ ਹੋਣੀ ਨਸੀਬ ਹੋਣੀ, ਇਹਨਾਂ ਦਾ ਹਾਲ ਉਹ ਹੋਣਾ। ਤਾਂ ਇਹ ਲੋਕ, ਇਹ ਜੇ ਲੋਕ ਤਖਤ ਤੇ ਬਿਠਾਉਣਾ ਜਾਣਦੇ ਆ, ਤਖਤ ਤੋਂ ਲਾਹੁਣਾ ਵੀ ਜਾਣਦੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਜਿਹੜਾ ਇਹ ਮੁਲਾਜ਼ਮ ਵਰਗ ਇੱਥੇ ਬੈਠਾ, ਇਹ ਲੋਕਾਂ ਨਾਲ ਜੁੜਿਆ ਹੋਇਆ ਮੁਲਾਜ਼ਮ ਵਰਗ ਆ। ਲੋਕ ਪਿੰਡਾਂ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ, ਇਹਨਾਂ ਮੁਲਾਜ਼ਮਾਂ ਕੋਲ ਆਮ ਪਿੰਡਾਂ ਦੇ ਲੋਕ ਹੀ ਸਾਹ ਲੈਂਦੇ, ਜਿਵੇਂ ਸਕੂਲਾਂ ਦੇ ਵਿੱਚ ਆਣ ਕੇ ਵੀ ਗੱਲ ਕਰਦੇ ਆ ਕਿੱਦਾਂ ਕੀ ਮਾਹੌਲ ਆ ਕਿੱਦਾਂ। ਤਾਂ ਇਹ ਜਿਹੜਾ ਵਰਗ ਆ, ਜੇਕਰ ਇਹ ਸਰਕਾਰ ਦੇ ਉਲਟ ਚੱਲਿਆ ਤਾਂ ਪੰਜਾਬ ਦੇ ਵਿੱਚ ਜਿੱਦਾਂ ਕਾਂਗਰਸ ਸਰਕਾਰ ਦਾ, ਜਿੱਦਾਂ ਅਕਾਲੀਆਂ ਦਾ ਬੇੜਾ ਗਰਕ ਹੋਇਆ, ਇਹਦਾ ਵੀ ਬੇੜਾ ਗਰਕ ਹੋਣ ਨੂੰ ਕੋਈ ਕੋਈ ਜ਼ਿਆਦਾ ਸਮਾਂ ਨਹੀਂ, ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ। ਇਹਨਾਂ ਨੂੰ ਪਿੰਡਾਂ ਵਿੱਚ ਕੀ, ਇਹਨਾਂ ਨੂੰ ਘਰਾਂ ਵਿੱਚੋਂ ਨਿਕਲਣਾ ਔਖਾ ਹੋ ਜਾਣਾ। ਇਹ ਜਿਹੜਾ ਮੁਲਾਜ਼ਮ ਵਰਗ ਆ, ਇਹਨੂੰ ਜਵਾਬ ਜਿਹੜਾ ਜ਼ਰੂਰ ਦਊਗਾ। ਲੜਦੇ ਲੋਕ ਹਮੇਸ਼ਾ ਜਿੱਤਦੇ ਆ। ਜਿਹੜੇ ਲੋਕ ਘਰਾਂ ਦੇ ਵਿੱਚ ਬੈਠ ਜਾਂਦੇ ਆ ਕਿ ਇਹ ਲੜਨ ਵਾਲੇ ਇੰਨੇ ਕੁ ਹੋ ਗਏ, ਉਹ ਜਿੱਤ ਜਾਵਾਂਗੇ, ਇੰਨੇ ਸਾਥੀਆਂ ਨਾਲ ਵੀ ਜਿੱਤ ਜਾਵਾਂਗੇ। ਪਰ ਜਿਹੜੀ ਸਾਡੀ ਅੱਜ ਗਿਣਤੀ ਆ, ਜੇ ਇਹੀ ਦਸ ਪੰਦਰਾਂ ਹਜ਼ਾਰ ਹੁੰਦੀ ਤਾਂ ਅੱਜ ਜਿਹੜਾ ਆਪਾਂ ਇੱਥੇ ਬੈਠੇ ਆ, ਸ਼ਾਇਦ ਇੰਨਾ ਟਾਈਮ ਬੈਠਣਾ ਨਾ ਪੈਂਦਾ। ਆਪਣੇ ਜਿਹੜੇ ਸਾਥੀ ਘਰਾਂ 'ਚ ਬੈਠੇ ਆਪਦੀਆਂ ਮਜਬੂਰੀਆਂ ਨੂੰ ਲੈ ਕੇ, ਜਿਹੜੇ ਸਾਥੀ ਇੱਥੇ ਆਏ ਆ, ਆਪਦੀਆਂ ਬੜੀਆਂ ਵੱਡੀਆਂ ਮਜਬੂਰੀਆਂ ਜਿਹੜੀਆਂ ਘਰਾਂ 'ਚ ਛੱਡ ਕੇ ਆਏ ਆ। ਆਉਣ ਵਾਲੇ ਟਾਈਮ 'ਚ ਜਦੋਂ ਦੁਬਾਰਾ ਕੋਈ ਹੁੰਦਾ, ਜਿਹੜੀ ਇਹ ਗਿਣਤੀ ਆਪਾਂ ਨੂੰ ਵਧਾਉਣ ਦੀ ਲੋੜ ਆ। ਜਿਹੜੇ ਸਾਥੀ ਆਪਣੇ ਅੱਜ ਘਰਾਂ 'ਚ ਬੈਠੇ ਆ, ਉਹ ਵੀ ਜਿਹੜੀ ਆਪਣੀ ਯੂਨੀਅਨ ਆ, ਜਿਹੜੀ ਜਿਹੜੀ ਤੁਹਾਡੀ ਯੂਨੀਅਨ ਆ, ਤੁਸੀਂ ਉਹਦਾ ਸਾਥ ਦਿਓ। ਇੱਕ ਸਾਂਝਾ ਮੋਰਚਾ ਬਣਿਆ ਆਪਣੀਆਂ ਸਾਂਝੀਆਂ ਮੰਗਾਂ ਲਈ ਆ, ਉਹਦੇ ਵਾਸਤੇ ਜਿਹੜੇ ਸਾਡੇ ਜਿਹੜੇ ਸਾਥੀ ਉਹ ਲੜ ਰਹੇ ਆ, ਉਹਨਾਂ ਦਾ ਧੰਨਵਾਦ। ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਤੇ ਆਉਣ ਵਾਲੇ ਟਾਈਮ 'ਚ ਜਿਹੜੀ ਇਹ ਗਿਣਤੀ ਆ, ਆਪਾਂ ਇਹ ਤੋਂ ਪੰਜ ਗੁਣਾ ਜਾਂ ਦਸ ਗੁਣਾ ਹੋਰ ਕਰੀਏ, ਤਾਂ ਜੋ ਸਰਕਾਰ ਤੋਂ ਆਪਾਂ ਜਿਹੜੇ ਆਪਣੇ ਫੈਸਲੇ ਲਾਗੂ ਕਰਵਾ ਸਕੀਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋ ਬਰਬਾਦ, ਪੰਜਾਬ ਸਰਕਾਰ ਹਾਏ ਹਾਏ, ਸਾਂਝਾ ਮੋਰਚਾ ਜਿੰਦਾਬਾਦ। ਧੰਨਵਾਦ, ਬਹੁਤ ਧੰਨਵਾਦ ਸਾਥੀ।